ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਸੰਗਤ ਨੂੰ ਪਤਾ ਹੀ ਆ ਕਿ ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਸਭਾ ਦੇ ਦਿਨ ਚੱਲ ਰਹੇ ਆ। ਸੋ ਇਸ ਟਾਈਮ ਅਸੀਂ ਲੁਧਿਆਣੇ ਦੇ ਵਿੱਚ ਮੌਜੂਦ ਆ। ਲੁਧਿਆਣੇ ਦੇ ਅਸੀਂ ਦੁੱਗਰੀ ਪੁਲ ਦੇ ਕੋਲੇ ਖੜੇ ਆ। ਸੋ ਅੱਜ ਮੈਂ ਨਾ ਇੱਕ ਤੁਹਾਨੂੰ ਸੇਵਾਦਾਰਾਂ ਨਾਲ ਮਿਲਾਉਣ ਜਾ ਰਿਹਾ ਵੀ ਜਿਵੇਂ ਤੁਸੀਂ ਜਾ ਰਹੇ ਹੋ ਫਤਿਹਗੜ੍ਹ ਸਾਹਿਬ ਨੂੰ ਜਾਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆ ਰਹੇ ਹੋ, ਤੁਹਾਡੀ ਗੱਡੀ ਜਾਂ ਤੁਹਾਡੇ ਮੋਟਰਸਾਈਕਲ ਜਾਂ ਕਿਸੇ ਵੀ ਵਹੀਕਲ ਦਾ ਤੁਹਾਡਾ ਕੋਈ ਮੰਨ ਕੇ ਚੱਲੋ ਕੋਈ ਟੈਕਨੀਕਲ ਉਹਦੇ ਵਿੱਚ ਪ੍ਰੋਬਲਮ ਆ ਗਈ ਹਨਾ, ਕੋਈ ਜਾਂ ਕੋਈ ਕੁਝ ਵੀ ਤਰ੍ਹਾਂ ਦਾ ਕੋਈ ਉਹਦਾ ਖਰਾਬ ਹੋ ਗਿਆ ਜਾਂ ਕੋਈ ਮੰਨ ਕੇ ਚੱਲੋ ਉਹਦੇ ਵਿੱਚ ਕੋਈ ਵੀ ਪ੍ਰੋਬਲਮ ਆ ਗਈ, ਤਾਂ ਤੁਸੀਂ ਇਹ ਵੀਰ ਹੋਰਾਂ ਕੋਲੇ ਆ ਜਾਣਾ, ਤੁਹਾਡੀ ਪ੍ਰੋਬਲਮ ਨੂੰ ਬਿਲਕੁਲ ਫ੍ਰੀ ਦੇ ਵਿੱਚ ਠੀਕ ਕੀਤਾ ਜਾਊਗਾ। ਇਹ ਵੀਰੇ ਹੋਰਾਂ ਦੀ ਗੁਰੂ ਸਾਹਿਬ ਨੇ ਸੇਵਾ ਲਾਈ ਹੈ, ਮੈਂ ਮਿਲਾਉਣਾ। ਸਤਿ ਸ਼੍ਰੀ ਅਕਾਲ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਪਹਿਲਾਂ ਤਾਂ ਮੈਨੂੰ ਇਹ ਦੱਸੋ ਬਈ ਤੁਸੀਂ ਕਿੰਨੇ ਵੀਰੇ ਸੇਵਾਦਾਰ ਇਹਦੇ ਵਿੱਚ ਨਿਭਾਉਣੇ?
ਵੀਰੇ ਅਸੀਂ ਇੱਕੀ ਤੋਂ ਬਾਈ ਮੈਂਬਰ ਕਮੇਟੀ ਆ, ਜਿਹਦੇ ਵਿੱਚ ਰੋਜ਼ਾਨਾ ਹੀ ਕੋਈ ਨਾ ਕੋਈ, ਦੇਖੋ ਸਾਰੇ ਹੀ ਕਿਰਤ ਵਾਲੇ ਸਿੰਘ ਨੇ ਤੇ ਸਾਰੇ ਹੀ ਆਪਣੇ ਕਿਰਤ ਕਰਦੇ ਆ, ਕਿਉਂਕਿ ਕਿਰਤ ਦੇ ਨਾਲ ਦੇ ਨਾਲ ਜੇ ਧਰਮ ਨੂੰ ਲੈ ਕੇ ਆਪਾਂ ਸਿਆਸਤ ਚੱਲੀਏ ਤਾਂ ਵੀ ਉਦਾਂ ਜ਼ਰੂਰੀ, ਕਿਰਤ ਹਮੇਸ਼ਾ ਜ਼ਰੂਰੀ ਹੈ।
ਜੀ। ਜੀ। ਵਾਹਿਗੁਰੂ।
ਤੇ ਕਿਰਤ ਦੇ ਨਾਲ ਦੇ ਨਾਲ ਇਹ ਉਹ ਬੰਦੇ ਨੇ ਜਿਹੜੇ ਆਪਣੀ ਜੇਬ ਚੋਂ ਦਸਵੰਧ ਕੱਢਣ ਵਾਲੇ ਸਾਰੇ ਬੰਦੇ ਆ।
ਜੀ, ਇਧਰਲੇ ਪਾਸੇ ਵੀਰੇ ਹੁਣੀ ਖੜੇ। ਵੀਰੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਹੁਣੀ ਸਾਰੇ ਇਸ ਘਰ ਦੇ ਵਿੱਚ ਮਿਸ਼ਨ, ਇਧਰਲੇ ਪਾਸੇ ਮੈਂ ਦਿਖਾਣਾ, ਮਿਸ਼ਨ ਸੇਵਾ ਜੱਥਾ ਦੁੱਗਰੀ ਲੁਧਿਆਣਾ।
ਮਿਸ਼ਨ ਸੇਵਾ ਜਥਾ ਦੁੱਗਰੀ।
ਵੀਰੇ ਕਿੰਨੇ ਕੁ ਟਾਈਮ ਤੋਂ ਆਪਣੀ ਸੰਸਥਾ ਚੱਲ ਰਹੀ, ਕਿੰਨਾ ਟਾਈਮ ਤੋਂ ਸੇਵਾ ਕਰ ਰਹੇ ਹੋ?
ਤੇ ਵੀਰੇ ਸਾਨੂੰ ਸੱਤ ਕੁ ਸਾਲ ਹੋ ਗਏ ਇਸ ਸੰਸਥਾ ਨੂੰ ਚਲਾਇਆ, ਤੇ ਜਦੋਂ ਚਲਾਇਆ ਸੀ ਬਹੁਤ ਔਖਾ ਸਮਾਂ ਵੀ ਵੇਖਿਆ ਸੀ।
ਠੀਕ ਆ
ਇਹ ਵੀਰ ਨੇ ਜਦੋਂ ਇਹ ਵੀਰ ਮੇਰੇ ਨਾਲ ਜਿਹੜੇ ਖੜੇ ਆ, ਆਹ ਵਾਲੇ ਵੀਰ ਖੜੇ ਆ, ਇਹ ਵੀਰ ਜਦੋਂ ਜੁੜੇ ਸੀ ਤੇ ਮੋਨੇ ਸੀ।
ਜੀ ਵੀਰੇ। ਜੀ ਵੀਰੇ, ਓਕੇ
ਇਹ ਵੀਰ ਜਦੋਂ ਜੁੜੇ ਸੀ ਤੇ ਮੋਨੇ ਸੀ, ਤੇ ਅੱਜ ਗੁਰੂ ਸਾਹਿਬ ਨੇ ਦਾੜਾ ਪ੍ਰਕਾਸ਼ ਕੀਤਾ ਹੋਇਆ, ਕੇਸ ਰਖਾਏ ਹੋਏ ਆ।
ਜੀ,
ਇਹ ਜਦੋਂ ਵੀਰ ਜੁੜੇ ਸੀ, ਇਹ ਲੋਕਡਾਊਨ 'ਚ ਮੈਨੂੰ ਮਿਲੇ ਸੀ, ਤੇ ਇਹ ਲੋਕਡਾਊਨ 'ਚ ਜਦੋਂ ਸਾਡੀਆਂ ਕਰੋਨਾ ਦੀਆਂ ਸੇਵਾ ਦੇਖਦੇ ਆ, ਇਹ ਵੀਰ ਨੇ ਕਿਹਾ ਵੀ ਕਿਉਂ ਨਾ ਵੀ ਮੇਰਾ ਵੀ ਇਸ ਲੋਕਡਾਊਨ ਦੇ ਅਧੀਨ ਕੋਈ ਯੋਗਦਾਨ ਪਿਆ ਹੋਵੇ, ਤੇ ਫਿਰ ਇਹ ਵੀਰ ਨੇ ਪੂਰਾ ਯੋਗਦਾਨ ਪਾਇਆ।
ਠੀਕ ਹੈ ਵੀਰੇ ਜੀ।
ਬਾਕੀ ਤੁਹਾਨੂੰ ਇਹ ਵੀਰ ਸਾਰੀ ਆਪਣੀ ਪੂਰੀ ਤੁਹਾਨੂੰ ਦੱਸੂਗਾ ਸਾਰਾ ਕੁਝ।
ਜੀ ਜੀ ਵੀਰੇ ਨਾਲ ਤੁਹਾਨੂੰ ਮਿਲਾਵਾਂਗੇ। ਪਹਿਲਾਂ ਤਾਂ ਵੀਰੇ ਆਪਾਂ ਨੂੰ ਇਹ ਦੱਸ ਦਈਏ, ਪਹਿਲਾਂ ਆਪਾਂ ਉੱਧਰ ਜਾ ਕੇ ਹੀ ਜਿਹੜਾ ਜਿਹੜਾ ਆਪਾਂ ਕੰਮ ਮੰਨ ਕੇ ਚੱਲੋ ਇਨਵੋਲਵ ਕੁਛ ਕਰਦੇ ਆ, ਜਿਵੇਂ ਕਿਸੇ ਦੀ ਗੱਡੀ ਦੇ ਵਿੱਚ ਕੋਈ ਦਿੱਕਤ ਆ ਜਾਂਦੀ ਹੈ ਨਾ, ਤੁਹਾਨੂੰ ਦਿਖਾਉਣੇ ਆ। ਸੋ ਇੱਥੇ ਇਹਨਾਂ ਦਾ ਲੱਗਿਆ ਹੋਇਆ, ਆਪਾਂ ਲੋਕੇਸ਼ਨ ਵੀ ਬੋਲਾਂਗੇ ਨਾ ਪ੍ਰੋਪਰ। ਵੀਰੇ ਪਹਿਲਾਂ ਤਾਂ ਇਹ ਦੱਸ ਦਿਓ ਵੀ ਕੀ ਕੀ ਪ੍ਰੋਬਲਮ ਜੇ ਤੁਹਾਡੇ ਕੋਈ ਵਹੀਕਲ ਦੇ ਵਿੱਚ ਆਉਂਦੀ ਹੈ ਤਾਂ ਕਿਹੜਾ ਕਿਹੜਾ ਚੀਜ਼ ਆਪਾਂ ਕਰਕੇ ਦੇਵਾਂਗੇ ਠੀਕ ਹੋ ਇਹਦੇ ਵਿੱਚ।
ਵੀਰੇ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਕਾਰ ਦੀ ਸਰਵਿਸ ਬਿਲਕੁਲ ਫ੍ਰੀ ਆਫ ਕਾਸਟ ਰੱਖੀ ਹੋਈ ਹੈ।
ਜੀ ਵੀਰੇ। ਜੀ।
ਜੇ ਕਿਸੇ ਵੀਰ ਕੋਲੇ ਕਾਰ ਗੱਡੀ ਠੀਕ ਕਰਾਉਣ ਦੇ ਪੈਸੇ ਨਹੀਂ ਹੈਗੇ, ਉਹ ਵੀਰ ਆਪਣੇ ਕਾਰ ਦੀ ਇੰਜਨ ਆਇਲ ਵਗੈਰਾ ਉਹ ਆਪ ਲਿਆਵੇ, ਜਿਹੜੇ ਗੱਡੀ ਠੀਕ ਕਰਨ ਦੇ ਪੈਸੇ ਆ ਉਹ ਅਸੀਂ ਸਰਵਿਸ ਬਿਲਕੁਲ ਫ੍ਰੀ ਆਫ ਕਾਸਟ ਰੱਖੀ ਹੋਈ ਹੈ, ਕੋਈ ਪੈਸਾ ਨਹੀਂ ਲਵਾਂਗੇ।
ਜੀ। ਜੀ। ਜੀ, ਬਿਲਕੁਲ ਫ੍ਰੀ ਕਰਕੇ ਦਵਾਂ
ਤੇ ਇੱਕ ਹੋਰ ਅਸੀਂ ਰੱਖਿਆ ਹੋਇਆ, ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕਿਸੇ ਵੀ ਵੀਰ ਦੀ ਟੈਕਨੀਕਲ, ਫਤਿਹਗੜ੍ਹ ਸਾਹਿਬ ਜਾਣ ਵਾਲੇ ਵੀਰ ਦੀ ਕਿਸੇ ਦੀ ਗੱਡੀ ਖਰਾਬ ਹੁੰਦੀ ਹੈ ਤਾਂ ਫ੍ਰੀ ਆਫ ਕਾਸਟ ਹੀ ਕੀਤੀ ਜਾਊ।
ਜੀ। ਲਓ, ਸਾਰਾ ਕੁਝ ਤੁਹਾਨੂੰ ਫ੍ਰੀ ਆਫ ਕਾਸਟ ਇੱਥੇ ਠੀਕ ਕੀਤਾ ਜਾਊਗਾ। ਜੇ ਕੋਈ ਸਰਵਿਸ ਤੁਸੀਂ ਸਰਵਿਸ ਵਗੈਰਾ ਕਰਾਉਣੀ ਹੈ, ਤੁਹਾਡੇ ਕੋਲ ਸਮਾਨ ਪਿਆ ਹਨਾ, ਤਾਂ ਤੁਸੀਂ ਉਹਦੇ ਪੈਸੇ ਨਹੀਂ ਦੇ ਸਕਦੇ ਤਾਂ ਸਰਵਿਸ ਵੀਰੇ ਉਹਨੇ ਫ੍ਰੀ ਕਰਕੇ ਦੇਓਗੇ, ਸਮਾਨ ਲੈ ਆਇਓ ਹਨਾ ਕਹਿੰਦੇ। ਤੇ ਇਹਦੇ ਵਿੱਚ ਵੀਰੇ ਆਪਣੇ ਕੋਲ ਕੀ ਕੀ ਪਿਆ ਹੁਣ ਇੱਥੇ ਮੌਕੇ ਤੇ ਮੌਜੂਦ?
ਵੀਰੇ ਆਹ ਦੇਖੋ, ਸਾਡੇ ਕੋਲੇ ਦੋ ਤਾਂ ਜੈਕ ਪਏ ਆ, ਠੀਕ ਹੈ,
ਓਕੇ, ਠੀਕ ਹੈ ਵੀਰੇ।
ਇੱਕ ਆ ਇਹਦੇ ਵਿੱਚ ਸਾਰੀਆਂ ਕੋਟੀਆਂ ਨੇ, ਠੀਕ ਹੈ।
ਜੀ ਵੀਰੇ।
ਇਹਦੇ ਵਿੱਚ ਕਾਰ ਇਹ ਚੀਜ਼ ਜਿਹੜਾ ਹੈਗਾ, ਮੌਕੇ ਤੇ ਕੋਈ ਟੈਕਨੀਕਲ ਜੇ ਇਸ਼ੂ ਨਾ ਸਾਨੂੰ ਸਮਝ ਆ ਰਿਹਾ, ਇਹ ਕਾਰ ਸਕੈਨਰ ਰੱਖਿਆ ਹੋਇਆ।
ਜੀ ਜੀ ਵੀਰੇ,
ਕਾਰ ਸਕੈਨਰ ਲਾ ਕੇ ਮਿੰਟ ਤੋਂ ਪਹਿਲੇ ਸਾਨੂੰ ਇਸ਼ੂ ਪਤਾ ਲੱਗ ਜੂਗਾ ਤੇ ਉਹਦੀ ਗੱਡੀ ਅਸੀਂ ਪ੍ਰੋਪਰ ਠੀਕ ਕਰਨ ਦੇ ਨਾਲ ਆ।
ਕਰ ਵਾਹ
ਉਸ ਤੋਂ ਬਾਅਦ ਗੱਡੀਆਂ ਦੀ ਸਾਰਾ ਟੂਲ ਰੱਖਿਆ ਹੋਇਆ, ਜੇ ਕੋਈ ਲੋੜ ਪਵੇਗੀ ਤੇ ਅਸੀਂ ਟੂਲ ਆ ਦੇਖ ਲਓ, ਤੁਸੀਂ ਦੇਖ ਸਕਦੇ ਹੋ ਟੂਲ ਰੱਖਿਆ ਹੋਇਆ ਪ੍ਰੋਪਰ, ਅਸੀਂ ਠੀਕ ਕਰਨ ਦਾ ਆ।
ਜੀ ਵੀਰੇ,
ਉਸ ਤੋਂ ਬਾਅਦ ਇਹਦੇ ਵਿੱਚ ਜੇ ਮਾੜਾ ਮੋਟਾ ਕੋਈ ਪਾਣੀ ਮਾਰਨ ਦੀ ਵੀ ਲੋੜ ਪੈਂਦੀ ਹੈ, ਜੇ ਕਿਸੇ ਤਰੀਕੇ ਆਪਾਂ ਨੂੰ ਮਿਲ ਸਕਦਾ ਹੋਇਆ, ਅਸੀਂ ਉਹ ਵੀ ਆਹ ਦੇਖੋ ਪ੍ਰੋਪਰ ਅਸੀਂ ਰੱਖਿਆ ਹੋਇਆ।
ਵਾਹ,
ਇਹਨੂੰ ਅਸੀਂ ਮੋਬਾਈਲ ਵੈਨ ਦੇ ਤੌਰ ਤੇ ਯੂਜ਼ ਕਰਦੇ ਹਾਂ।
ਠੀਕ ਹੈ ਵੀਰੇ।
ਹਾਂ, ਇਹਨੂੰ ਅਸੀਂ ਮੋਬਾਈਲ ਵੈਨ ਬਣਾਈ ਹੈ ਹਰਮਨ ਮੋਟਰ ਦੇ ਵੱਲੋਂ ਤੇ ਮਿਸ਼ਨ ਸੇਵਾ ਜਥਾ ਜਥਾ ਦੁੱਗਰੀ ਦੀ ਲੁਧਿਆਣਾ ਦੀ ਸਮੁੱਚੀ ਟੀਮ ਦੇ ਸਹਿਯੋਗ ਦੇ ਨਾਲ ਇਹ ਬਣਾਈ।
ਲਓ ਠੀਕ ਹੈ, ਆਜੋ ਵੀਰੇ, ਆਪਾਂ ਹੁਣ ਉੱਧਰ ਚੱਲਦੇ ਆਂ। ਪਹਿਲਾਂ ਮੈਨੂੰ ਲੋਕੇਸ਼ਨ ਇੱਕ ਵਾਰ ਜ਼ਰੂਰ ਬੋਲ ਦਿਓ ਵੀ ਲੋਕੇਸ਼ਨ ਕੀ ਆ, ਵੀ ਜੇ ਕਿਸੇ ਮੰਨ ਕੇ ਚੱਲੋ ਆਉਣਾ ਕਿਸੇ ਨੇ ਤਾਂ ਕਿਵੇਂ?
ਆ ਤੁਸੀਂ ਦੇਖ ਸਕਦੇ ਹੋ ਸਾਡੀ ਸਾਡੀ ਸਤਿਕਾਰਯੋਗ ਵੱਡੀ ਭੈਣ, ਜਿਹੜੇ ਤੁਹਾਨੂੰ ਮੈਂ ਦੱਸਿਆ ਹੀ ਸੀ ਸਾਡੇ ਨਾਲ ਭੈਣਾਂ ਵੀ ਜੁੜੀਆਂ ਹੋਈਆਂ, ਤੇ ਤੁਸੀਂ ਦੇਖ ਸਕਦੇ ਹੋ ਵੀ ਸਾਡੀਆਂ ਭੈਣਾਂ ਆਪਣੀ ਜਦੋਂ ਟਾਈਮ ਹੁੰਦਾ ਤੇ ਆਪਣੀ ਸੇਵਾ ਕਰਾਉਣ ਇੱਥੇ ਪਹੁੰਚਦੀਆਂ ਨੇ।
ਜੀ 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 ਬਹੁਤ ਵੱਡੀ ਸੇਵਾ ਜੀ ਤੁਹਾਡੀ। ਸੋ ਬਾਕੀ ਜ਼ਰੂਰ ਸ਼ੇਅਰ ਕਰੋ ਹਨਾ। ਤੇ ਬਾਕੀ ਵੀਰੇ ਤੁਹਾਡੇ ਨਾਲ ਜਿੰਨੇ ਵੀ ਸੇਵਾਦਾਰ ਜੁੜੇ ਹੋਏ, ਕਿੰਨੇ ਕਿੰਨੇ ਟਾਈਮ ਤੋਂ ਜੁੜੇ ਹੋਏ ਆ?
ਵੀਰੇ ਕੋਈ ਨਾ ਕੋਈ ਹਰੇ ਹਰੇਕ ਬੰਦਾ ਕੋਈ ਨਾ ਕੋਈ ਕੋਈ ਬੰਦਾ ਮੇਰੇ ਤੋਂ ਲੋਕਡਾਊਨ ਦੇ ਅਧੀਨ ਜੁੜਿਆ ਹੋਇਆ, ਕੋਈ ਬੰਦਾ ਹੁਣ ਜੁੜਿਆ, ਕੋਈ ਬੰਦਾ, ਹਰੇਕ ਬੰਦਾ ਅਲੱਗ-ਅਲੱਗ ਤਰੀਕੇ ਨਾਲ ਆਪਣੇ ਆਪਣੀ ਸੇਵਾ ਨਿਭਾ ਰਿਹਾ। ਤੇ ਤਕਰੀਬਨ ਜਿਹੜੀ ਜਥੇਬੰਦੀ ਹੈ ਸੱਤ ਸਾਲ ਹੋ ਗਏ ਸਾਨੂੰ।
ਜੀ ਸੱਤ ਸਾਲ ਤੋਂ ਤੁਹਾਡੀ ਜਥੇਬੰਦੀ ਚੱਲਦੀ ਆ। ਲਓ ਜੀ, ਸੋ ਆਪਾਂ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ। ਇਹ ਦੁੱਗਰੀ ਵਾਲਾ ਪੁਲ ਵੱਜਦਾ ਵੀਰੇ?
ਇਹ ਵੀਰੇ ਦੁੱਗਰੀ ਵਾਲਾ ਪੁੱਲ ਵੱਜਦਾ, ਇੱਥੋਂ ਹੀ ਬੰਦਾ ਦੋਰਾਹੇ ਜਾਂਦਾ, ਇੱਥੋਂ ਹੀ ਬੰਦਾ ਫਤਿਹਗੜ੍ਹ ਸਾਹਿਬ ਜਾਂਦਾ। ਹਾਂਜੀ,
ਓਕੇ ਠੀਕ ਆ। ਵੀ ਜੇ ਮੈਂ ਤੁਹਾਨੂੰ ਇੱਕ ਆਪਦੇ ਹਿਸਾਬ ਨਾਲ ਸਮਝਾਵਾਂ।
ਦੱਸਣਾ ਚਾਹੁੰਦਾ ਵੀ ਫਤਿਹਗੜ੍ਹ ਤੁਸੀਂ ਵੇਰਕਾ ਮਿਲਕ ਪਲਾਂਟ ਤੋਂ ਜਦੋਂ ਤੁਸੀਂ ਆਉਂਦੇ ਹੋ, ਇੱਥੇ ਪੰਚਮ ਹਸਪੀਟਲ ਹੈ, ਪੰਚਮ ਹਸਪੀਟਲ ਵਾਲੀ ਰੋਡ ਤੋਂ ਜਦੋਂ ਦੁੱਗਰੀ ਨਹਿਰ ਚੜ੍ਹਨ ਤੋਂ ਪਹਿਲੇ ਜਿਹੜਾ ਪੁੱਲ ਹੈ, ਇੱਥੋਂ ਤੁਸੀਂ ਚੜੋਗੇ ਤੇ ਦੋਰਾਹਾ ਨਹਿਰ ਦੀ ਜਦੋਂ ਤੁਸੀਂ ਚੜ੍ਹਨ ਤੋਂ ਪਹਿਲਾਂ ਇਹ ਸਾਡਾ ਦੁੱਗਰੀ ਵਾਲਾ ਪੁੱਲ ਵੱਜਦਾ, ਇਹ ਉੱਥੇ ਹੀ ਲਾਇਆ ਹੋਇਆ।
ਜੀ। ਜੀ ਵੀਰੇ, ਜੀ ਜੀ ਓਕੇ ਠੀਕ ਹੈ ਵੀਰੇ। ਬਈ ਤੁਸੀਂ ਦੁੱਗਰੀ ਪੁਲ ਥੱਲੇ ਉਤਰ ਕੇ ਤੁਸੀਂ ਯੂ ਟਰਨ ਮਾਰ ਕੇ ਤੁਸੀਂ ਜਦੋਂ ਇੱਧਰ ਫਿਰੋਜ਼ਪੁਰ ਵਾਲਾ ਰੋਡ ਨੂੰ ਆਉਂਗੇ ਤਾਂ ਇੱਥੇ ਤੁਹਾਨੂੰ ਇਹਨਾਂ ਦਾ ਲੱਗਿਆ ਮਿਲ ਜੂਗਾ ਇੱਧਰਲੇ ਪਾਸੇ। ਉੱਥੇ ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ, ਮਿਸ਼ਨ ਸੇਵਾ ਜੱਥਾ ਦੁੱਗਰੀ। ਸੋ ਦੱਬ ਕੇ ਜਰੂਰ ਸ਼ੇਅਰ ਕਰਿਓ ਹੁਣ। ਜਿੰਨਾ ਵੀਰੇ ਕਿੰਨੀ ਤਰੀਕ ਤੱਕ ਆਪਾਂ ਦੱਸ ਦਈਏ, ਕਿੰਨੀ ਤਰੀਕ ਤੱਕ?
ਇਹ ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਸਾਹਿਬਜ਼ਾਦਿਆਂ ਜੀ ਦੀ, ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ।
ਜੀ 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 ਜੀ
ਤੇ ਅੱਜ ਤਾਂ ਤੁਹਾਨੂੰ ਪਤਾ ਹੀ ਹੋਊਗਾ ਵੀ ਵੱਡੇ ਸਾਹਿਬਜ਼ਾਦੇ ਤੇ ਤਿੰਨ ਪੰਜ ਪਿਆਰੇ ਜਿਹੜੇ ਸ਼ਹੀਦ ਹੋਏ ਸੀ, ਤੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਅੱਜ ਦਾ ਜਿਹੜਾ ਦੁੱਧ ਦਾ ਲੰਗਰ ਵੀ ਲਾਇਆ ਜਾ ਰਿਹਾ ਤੇ ਡੇਲੀ ਦੁੱਧ ਦਾ ਲੰਗਰ ਵੀ ਲਾਇਆ ਜਾਊਗਾ।
ਜੀ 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 ਵੀਰੇ, ਲਓ ਜੀ ਸ਼ੇਅਰ ਕਰਿਓ ਦੱਬ ਕੇ ਇਸ ਵੀਡੀਓ ਨੂੰ।
ਹਾਂਜੀ।
ਸੋ ਸਾਰੀ ਸੰਗਤ ਨੂੰ ਮੇਰੀ ਬੇਨਤੀ ਆ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।